ਜਦੋਂ 75% ਨਹਿਰ ਬਣ ਗਈ ਤੇ ਮਸਲਾ ਪਹੁੰਚਿਆ ਖਾੜਕੂਆਂ ਤੱਕ। ਖਾੜਕੂਆਂ ਨੇ ਮੀਟਿੰਗ ਕੀਤੀ ਵੀ ਏਦਾਂ ਤੇ ਪਾਣੀ ਗਿਆ, ਤੇ ਜੇ ਪਾਣੀ ਚਲ ਗਿਆ ਤੇ ਸਾਡੇ ਪੱਲੇ ਕੱਖ ਨਹੀਂ। ਇਸ ਕੰਮ ਦਾ ਮੋਰਚਾ ਚੁੱਕਿਆ ਭਾਈ ਬਲਵਿੰਦਰ ਸਿੰਘ ਜਟਾਣੇ ਨੇ। ਸਭ ਤੋਂ ਵੱਡੇ ਇੰਜੀਨੀਅਰ ਐਮ.ਐਸ. ਸੀਕਰੀ ਨੂੰ ਫੋਨ ਕੀਤਾ ਗਿਆ, ਇੰਜੀਨੀਅਰ ਸਾਹਿਬ, ਮਸਲਾ ਪੰਜਾਬ ਦਾ ਹੈ, ਪੰਜਾਬ ਦੇ ਪਾਣੀ ਦਾ ਹੈ, ਪੰਜਾਬ ਦੀ ਅਣਖ ਤੇ ਗੈਰਤ ਦਾ ਹੈ। ਤੁਸੀਂ ਇਹ ਕੰਮ ਛੱਡ ਕੇ ਦਿੱਲੀ ਚਲੇ ਜਾਓ, ਜਿੰਨੀ ਕੁ ਨਹਿਰ ਬਣੀ ਆ ਠੀਕ ਆ, ਕੰਮ ਅੱਗੇ ਨਾ ਤੋਰਿਓ, ਨਹਿਰ ਨਾ ਬਣਾਇਓ। ਇੰਜੀਨੀਅਰ ਪੁੱਛਦਾ, ਤੂੰ ਕੌਣ ਆ? ਅਗਲੇ ਬੰਨਿਓਂ ਫੋਨ ਤੇ ਆਵਾਜ਼ ਆਉਂਦੀ, ਜੀ ਮੈਨੂੰ ਜਟਾਣਾ ਕਹਿੰਦੇ ਆ। ਤੇ ਇੰਜੀਨੀਅਰ ਹੱਸ ਕੇ ਕਹਿੰਦਾ, ਤੇਰੇ ਵਰਗੇ 3600 ਜਟਾਣੇ ਆਏ, 3600 ਜਟਾਣੇ ਗਏ, ਉਹ ਕਦੀ ਫੋਨਾਂ ਉੱਤੇ ਵੀ ਨਹਿਰਾਂ ਬੰਦ ਹੁੰਦੀਆਂ? ਤੇ ਅਗਲੇ ਬੰਨਿਓਂ ਭਾਈ ਜਟਾਣੇ ਦੀ ਆਵਾਜ਼ ਸੀ, ਇੰਜੀਨੀਅਰ ਸਾਹਿਬ, ਗੁਰੂ ਕਿਰਪਾ ਕਰੇ, ਜੇ ਕਰ ਦਿਓਗੇ ਤੇ ਠੀਕ ਆ, ਨਹੀਂ ਤੇ ਫੋਨ ਤੇ ਹੀ ਬੰਦ ਕਰਾ ਕੇ ਵਿਖਾਵਾਂਗੇ, ਤੇ ਇਹੋ ਜਿਹੀ ਕਰਾਵਾਂਗੇ ਮੁੜ ਕੇ ਚੱਲੂ ਨਹੀਂ। ਦਿਨ ਚੜ੍ਹਿਆ 23 ਜੁਲਾਈ 1990 ਦਾ। ਜਿਹੜੀ ਨਹਿਰ ਪੰਜਾਬ ਵਿੱਚੋਂ ਜਾਣੀ ਆ ਹਰਿਆਣੇ ਨੂੰ, ਪੰਜਾਬ ਦਾ ਪਾਣੀ ਜਾਣਾ ਹੈ, ਉਸ ਨਹਿਰ ਦੇ ਵਾਸਤੇ ਇੱਕ ਮੀਟਿੰਗ ਹੋ ਰਹੀ ਆ ਚੰਡੀਗੜ੍ਹ ਦੇ 26 ਸੈਕਟਰ ਦੀ ਬਿਲਡਿੰਗ ਨੰਬਰ 2 ਦੇ ਵਿੱਚ। ਵੱਡੇ ਵੱਡੇ ਇੰਜੀਨੀਅਰ ਉਸ ਮੀਟਿੰਗ ਵਿੱਚ ਆਉਣੇ ਆ ਤੇ ਪ੍ਰਧਾਨਗੀ ਕਰਨੀ ਆ ਐਮ.ਐਸ. ਸੀਕਰੀ ਨੇ। ਅੱਜ ਵੱਡੀ ਮੋਹਰ ਲੱਗ ਜਾਣੀ ਆ ਵੀ ਇਹ ਨਹਿਰ ਕਦੋਂ ਤੇ ਕਿੰਨੇ ਦਿਨਾਂ 'ਚ ਚਾਲੂ ਕਰਕੇ ਤੇ ਪਾਣੀ ਤੋਰ ਦਿੱਤਾ ਜਾਵੇਗਾ। ਅੱਜ ਦਫ਼ਤਰ ਵਿੱਚ ਬੜੀ ਚਹਿਲ ਪਹਿਲ ਸੀ, ਜਾਂ ਅੰਮ੍ਰਿਤ ਵੇਲਾ ਸੀ, ਸਵੇਰਾ ਅਜੇ ਚੜ੍ਹਿਆ ਸੀ। ਦਫ਼ਤਰ ਦੇ ਬਾਹਰ ਬਾਹਰ ਆ ਕੇ ਤੇ ਇੱਕ ਸਕੂਟਰ ਖਲੋਤਾ। ਉਸ ਸਕੂਟਰ ਦੇ ਉੱਤੋਂ ਚਾਰ ਬੱਬਰ ਖਾੜਕੂ ਉਤਰੇ। ਚੌਵਾਂ ਬੱਬਰ ਖਾੜਕੂਆਂ ਦੇ ਹੱਥਾਂ ਵਿੱਚ ਰਿਵਾਲਵਰ। ਉਹ ਭੱਜ ਕੇ ਤੇ ਦਫ਼ਤਰ ਦੀਆਂ ਪੌੜੀਆਂ ਚੜ੍ਹੇ। ਅੱਗੇ ਅੱਗੇ ਭਾਈ ਬਲਵਿੰਦਰ ਸਿੰਘ ਜਟਾਣਾ ਭੱਜਾ ਜਾਵੇ ਤੇ ਦਫ਼ਤਰ ਦੇ ਵਿੱਚ ਚਾਹ ਦਾ ਪ੍ਰਬੰਧ ਕਰ ਰਿਹਾ ਸੀ ਭੋਲਾ ਪ੍ਰਸਾਦ ਪੀਅਨ। ਉਹ ਚਾਹ ਲਈ ਜਾਂਦਾ ਸੀ ਵੱਡੇ ਇੰਜੀਨੀਅਰ ਵਾਸਤੇ। ਭੋਲੇ ਪ੍ਰਸਾਦ ਦਾ ਧਿਆਨ ਪਿਆ ਭਾਈ ਬਲਵਿੰਦਰ ਸਿੰਘ ਜਟਾਣੇ ਤੇ। ਉਹਨੂੰ ਸਮਝਦਿਆਂ ਦੇਰ ਨਾ ਲੱਗੀ, ਭੋਲਿਆ, ਤੂੰ ਤੇ ਕੱਲੀ ਚਾਹ ਲਈ ਜਾਨਾ, ਬਰਫੀ ਦਾ ਡੱਬਾ ਤੇ ਉਹ ਚੁੱਕੀ ਆਉਂਦੇ ਤਿੰਨ ਚਾਰ ਜਾਣੇ। ਤੇ ਇਹ ਨਾ ਹੋਵੇ ਕਿ ਮੂੰਹ ਤੇਰਾ ਪਹਿਲਾਂ ਮਿੱਠਾ ਹੋਵੇ। ਭੋਲੇ ਨੇ ਕੋਠੇ ਤੋਂ ਛਾਲ ਮਾਰੀ ਤੇ ਭੋਲਾ ਨਜਾਇਜ਼ ਹੀ ਲੱਤ ਤੁੜਾ ਕੇ ਬਹਿ ਗਿਆ। ਹੁਣ ਚਾਰੇ ਖਾੜਕੂ ਚੀਫ ਇੰਜੀਨੀਅਰ ਦੇ ਦਫ਼ਤਰ ਅੰਦਰ ਦਾਖਲ ਹੋਏ ਤੇ ਖਾੜਕੂਆਂ ਨੂੰ ਅੰਦਰ ਵੜਿਆ ਵੇਖ ਕੇ ਇੰਜੀਨੀਅਰ ਆਪਣੀ ਕੁਰਸੀ ਤੋਂ ਉੱਠ ਕੇ ਕਹਿੰਦਾ, "ये क्या बदतमीजी है?
ਆਹ ਕੀ ਬਦਤਮੀਜ਼ੀ ਆ, ਕੌਣ ਹੋ ਤੁਸੀਂ? ਤੇ ਸਾਹਮਣੇ ਖਲੋਤੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਆਖਿਆ, ਇੰਜੀਨੀਅਰ ਸਾਹਿਬ, ਦਾਸ ਨੂੰ ਜਟਾਣਾ ਕਹਿੰਦੇ, ਜਟਾਣਾ। ਫੋਨ ਕੀਤਾ ਸੀ ਨਾ ਤੁਹਾਨੂੰ ਕਿ ਨਹਿਰ ਨਾ ਬਣਾਇਓ, ਨਹਿਰ ਦੇ ਵਿੱਚ ਪਾਣੀ ਨਾ ਛੱਡਣ ਦੀ ਗੱਲ ਕਰਿਓ। ਤੇ ਅਗਲੇ ਬੰਨਿਓਂ ਇੰਜੀਨੀਅਰ ਹੱਸ ਕੇ ਕਹਿੰਦਾ, ਅੱਛਾ, ਤੇਰਾ ਨਾਂ ਜਟਾਣਾ ਵਾ? ਕਹਿੰਦਾ, ਜੀ, ਦਾਸ ਨੂੰ ਜਟਾਣਾ ਹੀ ਕਹਿੰਦੇ ਆ। ਇੰਜੀਨੀਅਰ ਨੇ ਟੇਬਲ ਉੱਤੇ ਤਿੰਨ ਵਾਰੀ ਹੱਥ ਮਾਰਿਆ, ਕਹਿੰਦਾ, ਜਟਾਣਿਆ, ਗੱਲ ਫੇਰ ਉਹੋ ਹੀ ਆ, ਤੇਰੇ ਵਰਗੇ 36 ਆਏ, 36 ਚਲੇ ਜਾਣਗੇ, ਇਹ ਨਹਿਰ ਬਣੇਗੀ, ਬਣੇਗੀ ਤੇ ਬਣ ਕੇ ਰਹੇਗੀ। ਜਦੋਂ ਉਹਨੇ ਆਹ ਗੱਲ ਆਖੀ ਨਾ, ਤੇ ਭਾਈ ਬਲਵਿੰਦਰ ਸਿੰਘ ਜਟਾਣੇ ਨੇ ਸਾਹਮਣੇ ਪਈ ਰੇੜੂਆਂ ਵਾਲੀ ਕੁਰਸੀ ਖਿੱਚ ਕੇ ਤੇ ਆਪਣੇ ਕੋਲ ਲੈ ਆਂਦੀ। ਇੱਕ ਚੀਜ਼ ਆ, ਸਿੱਖਾਂ ਨਾਲ ਕੋਈ ਧੱਕਾ ਕਰ ਲੇ, 100 ਵਾਰੀ ਕਰ ਲੇ, ਪਰ ਧੱਕਾ ਕਰਨ ਵਾਲਾ ਮੁੜ ਕੇ ਮੂੰਹ ਤੇ ਹੱਥ ਫੇਰ ਕੇ ਆਖੇ ਵੀ ਮੈਂ ਹੀ ਮੈਂ ਆ, ਫੇਰ ਨਹੀਂ ਸਾਡੇ ਕੋਲ ਜਰਿਆ ਜਾਂਦਾ। ਉਹ ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਉਹ ਕਹਿੰਦਾ, ਬਿੱਲੀ ਦੁੱਧ ਪੀ ਜੇ ਭਾਵੇਂ ਰੋਜ਼ ਪੀ ਜੇ, ਪਰ ਜਦੋਂ ਦੁੱਧ ਪੀ ਕੇ ਤੇ ਬਨੇਰੇ ਤੇ ਬਹਿ ਕੇ ਮੁੱਛਾਂ ਤਾਂਹ ਠਾਂਹ ਕਰਦੀ ਆ ਨਾ, ਫੇਰ ਨਹੀਂ ਜਰੀ ਜਾਂਦੀ। ਕਹਿੰਦੇ, ਅਗਲੀ ਵਾਰੀ ਆਈਂ ਫੇਰ ਤੈਨੂੰ ਦੱਸਾਂਗੇ। ਇਹੋ ਕੁਝ ਤੁਹਾਡੇ ਨਾਲ ਵਾਪਰਿਆ, ਭਾਵੇਂ ਉਹ ਇੰਦਰਾ ਗਾਂਧੀ ਸੀ, ਭਾਵੇਂ ਉਹ ਮੱਸਾ ਰੰਗੜ ਸੀ, ਭਾਵੇਂ ਉਹ ਜਨਰਲ ਵੈਦਿਆ ਸੀ, ਜਿੰਨੇ ਧੱਕਾ ਕਰਕੇ ਮੁੱਛਾਂ ਤਾਂਹ ਠਾਂਹ ਕੀਤੀਆਂ ਨਾ, ਉਹ ਬੰਦੇ ਨਰਕਾਂ ਦੇ ਰਾਹ ਪਏ। ਇੰਜੀਨੀਅਰ ਕਹਿੰਦਾ ਨਹਿਰ ਬਣੇਗੀ ਤੇ ਭਾਈ ਜਟਾਣਾ ਕਹਿੰਦਾ, ਇੰਜੀਨੀਅਰ ਸਾਹਿਬ, ਮੈਂ ਵੀ ਤੇ ਇਹੋ ਹੀ ਕਹਿਣਾ, ਨਹਿਰ ਬਣੇਗੀ, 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 ਪਰ ਪਾਣੀ ਦੀ ਨਹੀਂ, ਨਹਿਰ ਬਣੇਗੀ ਤੁਹਾਡੇ ਖੂਨ ਦੀ। 23 ਜੁਲਾਈ 1990, ਉਥੋਂ ਲੈ ਕੇ ਤੇ ਹੁਣ ਤੱਕ ਸਾਲ ਗਿਣ ਲਓ, ਤਕਰੀਬਨ ਤਕਰੀਬਨ 34 ਸਾਲ ਦਾ ਪੀਰੀਅਡ ਬਣਦਾ ਹੈ। ਸਾਡਿਆਂ ਨੇ ਤੇ ਕਰ ਦਿੱਤਾ ਸੀ ਨਾ ਕੰਮ, ਪਾਣੀ ਵੀ ਗਿਆ ਸੀ। ਵੇਖੋ, ਇੱਕ ਚੀਜ਼ ਆ, ਇਹਨੂੰ ਥੋੜ੍ਹਾ ਜਿਹਾ ਬਰੀਕੀ ਨਾਲ ਸਮਝਿਓ। ਸੋਚ ਦਾ ਦਾਇਰਾ ਸਿੱਖਾਂ ਨੂੰ ਵੱਡਾ ਕਰਨਾ ਪਊਗਾ। ਅਸੀਂ ਸੋਚਦੇ ਹਾਂ ਜਿਹੜੀ ਚੀਜ਼ ਫੇਸਬੁੱਕ ਤੇ ਵੇਖ ਲਈ, WhatsApp ਤੇ ਵੇਖ ਲਈ, ਬੱਲੇ ਬੱਲੇ ਬੜੀ ਵੱਡੀ ਜਾਣਕਾਰੀ ਆ। ਸਿੱਖਾਂ ਨੂੰ ਸੋਚ ਦਾ ਦਾਇਰਾ ਅੱਜ ਤੋਂ 30-40 ਸਾਲ ਗਾਂਹ ਖੜਨਾ ਪਊਗਾ। ਤੇ ਸੋਚ ਦਾ ਦਾਇਰਾ ਇਹ ਕਹਿੰਦਾ, ਉਹ ਪਿਛਲੇ 40 ਸਾਲਾਂ ਤੋਂ ਲੱਕ ਬੰਨ੍ਹ ਕੇ ਲੱਗੇ ਆ ਇਸ ਪੰਜਾਬ ਨੂੰ ਇਹ ਗੱਲ ਕਹਿਣੀ ਕਿ ਪੰਜਾਬ 'ਚ ਕੱਖ ਨਹੀਂ ਹੈਗਾ, ਤੇ ਇਹ ਚੀਜ਼ ਤੁਹਾਡੇ ਨਿਆਣਿਆਂ ਦੇ ਦਿਮਾਗ 'ਚ ਫਿੱਟ ਕਰਨੀ ਆ ਬਸ। ਸਾਡਾ ਨਿੱਤ ਪੰਜਾਬ ਦੇ ਵੱਖ-ਵੱਖ ਪਿੰਡਾਂ 'ਚ ਜਾਣ ਦਾ ਸਬੱਬ ਬਣਦਾ। ਜਦੋਂ ਤੁਸੀਂ ਅੰਮ੍ਰਿਤਸਰ ਤੋਂ ਜਲੰਧਰ ਨੂੰ ਹਾਈਵੇ ਤੇ ਤੁਰ ਪਓ ਨਾ, ਮੈਂ ਕੱਲ੍ਹ ਹੀ ਨਾਲ ਦਿਆਂ ਨਾਲ ਗੱਲ ਕਰਦਾ ਸਾਂ, ਕਿ ਢਿਲਵਾਂ ਤੱਕ ਜਾਂਦਿਆਂ ਜਾਂਦਿਆਂ, ਬਿਆਸ ਤੱਕ ਜਾਂਦਿਆਂ ਜਾਂਦਿਆਂ ਸੜਕ ਦੇ ਦੋਵਾਂ ਪਾਸੇ ਦੁਨੀਆ ਦੀਆਂ ਉਹ ਬ੍ਰਾਂਡਡ ਕੰਪਨੀਆਂ ਨੇ ਆਪਣੇ ਸ਼ੋਅਰੂਮ ਖੋਲ੍ਹ ਦਿੱਤੇ ਆ, ਜਿਹੜੀਆਂ ਕੰਪਨੀਆਂ ਕੈਨੇਡਾ, ਅਮਰੀਕਾ ਤੇ ਇੰਗਲੈਂਡ ਵਰਗੇ ਦੇਸ਼ਾਂ 'ਚ ਸ਼ੋਅਰੂਮ ਖੋਲ੍ਹਦੀਆਂ। ਉਹ ਕੰਪਨੀਆਂ ਬੇਵਕੂਫ ਨਹੀਂ ਆ ਕਿ ਉਹ ਪੰਜਾਬ ਦੇ ਵਿੱਚ ਆ ਕੇ, ਅੰਮ੍ਰਿਤਸਰ ਦੇ ਵਿੱਚ ਆ ਕੇ ਇੰਨਾ ਪੈਸਾ ਇਨਵੈਸਟ ਕਰਕੇ ਤੇ ਆਪਣੇ ਬ੍ਰਾਂਡਡ ਸ਼ੋਅਰੂਮ ਖੋਲ੍ਹਣ। ਉਹਨਾਂ ਨੂੰ ਪਤਾ ਵਾ ਇੱਥੋਂ ਦੀ ਰੋਟੀ ਪੱਕਣੀ ਆ। ਪਰ ਤੁਹਾਨੂੰ ਇੱਕ ਚੀਜ਼ ਦੇ ਦਿੱਤੀ ਗਈ ਵੀ ਪੰਜਾਬ 'ਚ ਕੱਖ ਨਹੀਂ। ਕਿਉਂ? ਤੁਹਾਡੇ ਕੋਲੋਂ ਇਹ ਮਿੱਟੀ ਖਾਲੀ ਕਰਾਉਣੀ ਆ, ਤੁਹਾਡੇ ਕੋਲੋਂ ਇਹ ਧਰਤੀ ਖਾਲੀ ਕਰਾਉਣੀ ਆ। ਜੇ ਸਿਰ ਵੱਢਿਆ ਨਹੀਂ ਜਾਂਦਾ ਤੇ ਸੋਚ ਹੀ ਬਦਲ ਦਿਓ, ਅੰਦਰ ਦਾ ਦਿਮਾਗ ਬਦਲ ਦਿਓ, ਸਿਰ ਵੱਢੇ ਵਰਗਾ ਹੀ ਹੁੰਦਾ ਵਾ। ਜਿਹੜਾ ਸਿਰ ਆਪਣੇ ਗੁਰੂ ਦਾ ਨਹੀਂ, ਧਰਮ ਦਾ ਨਹੀਂ, ਉਹਨੂੰ ਵੱਢੋ ਭਾਵੇਂ ਨਾ, ਉਹਦੇ ਅੰਦਰ ਦੀ ਸੋਚ ਬਦਲ ਦਿਓ, ਉਹ ਵੱਢਿਆਂ ਵਰਗਾ ਹੀ ਹੁੰਦਾ ਵਾ। ਸਾਨੂੰ ਇੱਕ ਚੀਜ਼ ਦੇ ਦਿੱਤੀ ਵੀ ਕੱਖ ਨਹੀਂ ਹੈਗਾ, ਭੁੱਖਾ ਮਰ ਚੱਲਿਆ ਪੰਜਾਬ, ਪੰਜਾਬ 'ਚ ਕੁਝ ਨਹੀਂ ਹੈਗਾ। ਜੇ ਪੰਜਾਬ 'ਚ ਕੁਝ ਨਹੀਂ ਹੈਗਾ, ਆਉਣ ਵਾਲੇ 5-7 ਸਾਲਾਂ ਦੀ ਖੇਡ ਆ, ਸਾਰੇ ਬ੍ਰਾਂਡਡ ਸ਼ੋਅਰੂਮ ਚੱਲ ਜਾਣੇ ਆ। ਤੁਹਾਡੇ ਐਸ ਹਾਈਵੇ ਉੱਤੇ ਜਿਹੜਾ ਆ ਖੇਮਕਰਨ ਵਾਲਾ ਵਾ, ਇਹਦੇ ਤੇ ਵੀ ਬਣਨੇ ਸ਼ੁਰੂ ਹੋ ਜਾਣੇ ਆ, ਸ਼ੁਰੂ ਹੋ ਹੀ ਗਏ ਹੋਣੇ ਆ, ਇੱਥੇ ਸ਼ੁਰੂ ਹੋ ਜਾਣੇ ਆ। ਇਹਦਾ ਮਤਲਬ ਇੱਥੇ ਕੰਮ ਚੱਲਦਾ ਵਾ, ਤਦ ਹੀ ਬਾਹਰ ਦੀਆਂ ਕੰਪਨੀਆਂ ਆ ਕੇ ਇੱਥੇ ਸ਼ੋਅਰੂਮ ਖੋਲ੍ਹਣ ਲੱਗੀਆਂ। ਆਹ ਦਿੱਲੀ ਕਟੜਾ ਹਾਈਵੇ, ਅੰਮ੍ਰਿਤਸਰ ਦੇ ਲਾਗੇ ਲਾਗੇ ਇੱਕ ਹਾਈਵੇ ਬਣ ਡਿਆ ਬਹੁਤ ਵੱਡਾ। ਇਹ ਕਾਹਦੇ ਲਈ ਬਣ ਡਿਆ? ਜੇ ਪੰਜਾਬ 'ਚ ਹੈ ਕੱਖ ਨਹੀਂ ਤੇ ਉਹ ਹਾਈਵੇ ਬਣਾਉਣ ਦੀ ਕੀ ਲੋੜ ਸੀ? ਤੇ ਮਿੱਟੀ ਹੋਈ ਪਈ ਜਗ੍ਹਾ। ਤੁਹਾਨੂੰ ਕਿਸੇ ਤਰੀਕੇ ਪਿਆਰ ਨਾਲ, ਡਾਲਰਾਂ ਪਾਉਂਡਾਂ ਦੀ ਚਮਕ ਨਾਲ ਇੱਥੋਂ ਕੱਢਣਾ ਵਾ, ਤੇ ਕੱਢਣੇ ਸ਼ੁਰੂ ਕੀ ਕਰ ਦਿੱਤੇ, ਅਸੀਂ ਨਿਕਲ ਹੀ ਗਏ ਆ ਤਕਰੀਬਨ ਤਕਰੀਬਨ। ਮੈਂ